ਰਾਮ ਵਿਰੋਧ ਨ ਉਬਰਸੀ ਸ਼ਰਨ ਵਿਸ਼ਨੂੰ ਅਜ ਦੀਸਾ। ਜਮਾਨ ਮੁਜਰਿਵ ਪ੍ਰਭੂ ਪਦ ਪੰਕਜ ਸਤ ਸਨ ਗੁਣ ਕੁਸ਼ਲ ਸਦ ਪ੍ਰੀਤ ਸਾਧ ਪ੍ਰਵਾਰ ਸੁੰਦਰ ਨੀਤ ਮਮਤਾ ਰਸ ਸਨ ਰਾਮ ਲਾਗ ਅਤਿ ਲੋਭੀ ਤਨ ਬਿਰਤੀ ਬੜਾ ਰੋਈ ਜੈ ਜੈ ਰਾਮ ਸ਼੍ਰੀ ਪ੍ਰਭੂ ਰਾਮ ਰਾਜਾ ਰਾਮ। ਗੁਣਤ ਸਮੇਤ ਸੁਗਤਾਰੀ ਕਾਤ ਦਸਾਨਨ ਸਭ ਸੁਨਾਵੇ। ਦੋਇ ਦੋਸ਼ ਜਗ ਨਿਕਟ ਨ ਜਾਵੇ। ਅੰਜਨੀ ਪੁੱਤਰ ਮਹਾਬਲਸ਼ਾਲੀ, ਸੰਤਨ ਕੇ ਪ੍ਰਭੂ ਸਦਾ ਸਹਾਈ। ਹੀਰਾ ਰਘੁਨਾਥ ਪਠਾਈ ਲੰਕਾ ਜਾਈ। ਹਰਿ ਓਮ ਜਗਦੇ ਨ ਜਨਾਮయ ਜੰਤ ਦੇਵਾ ਸਥਾਨਿ ਧਰਮਾਣਿ ਪ੍ਰਥਮਾਨਿ ਸੰਤ ਤੇ ਹਨਾਕੰ ਮਹਿਮਾਨः ਸਜੰਤ ਯਤਰਾ ਪੂਰਵੇ। ਵਿਨੈ ਨ ਮਾਨਤ ਜਲਦਿ ਜਲ ਗਏ ਤੀਨ ਦਿਨ ਬੀਤ। ਬੋਲੇ ਨਾਮ ਸਪੋਤ ਤਵ ਭਈ ਮੋਹਿ।
ਦੁਨੀਆ ਨੂੰ ਪਤਾ ਆ ਕਿ ਬ੍ਰਹਮਲੀਨ ਅਨੰਤ ਸ਼੍ਰੀ ਭਗਵਤੀ ਜਗਤ ਗੁਰੂ ਪੰਚਾਨੰਦ ਗਿਰੀ ਮਹਾਰਾਜ ਜੀ, ਮੈਂ ਕਹਿੰਦਾ ਇੰਡੀਆ 'ਚ ਸਭ ਤੋਂ ਜ਼ਿਆਦਾ ਥ੍ਰੈਟ ਪਰਸਨ, ਨਾਰਥ ਇੰਡੀਆ ਦਾ ਸਭ ਤੋਂ ਜ਼ਿਆਦਾ ਥ੍ਰੈਟ ਪਰਸਨ ਸੀਗੇ। ਉਹਨਾਂ ਦੇ ਆਸ਼ੀਰਵਾਦ ਨਾਲ, ਉਹਨਾਂ ਦੇ ਦਿੱਤੇ ਕ- ਕੰਮਾਂ ਨਾਲ ਅਸੀਂ ਕਰਦੇ ਆਏ ਆ। ਮੈਂ ਵੀ ਥ੍ਰੈਟ ਪਰਸਨ ਆ, ਹੋਰ ਥ੍ਰੈਟ ਪਰਸਨ ਆ ਉਹਨਾਂ ਦੇ ਪਰਿਵਾਰ ਦੇ। ਹੁਣ ਜਿਹੜੇ ਉਹਨਾਂ ਦੀ ਜਗ੍ਹਾ ਜਿਨ੍ਹਾਂ ਨੂੰ ਪਦਵੀ ਮਿਲੀ ਹੈ, ਮਾਂ ਕਾਲੀ ਮੰਦਿਰ, ਕਮੱਖਿਆ, ਜਵਾਲਾ ਜੀ, ਅ, ਗਗਰੇਟ ਹਨੂਮਾਨ ਜੀ ਮੰਦਿਰ, ਹੋਰ ਵੀ ਅ, ਬੜਾ ਸਥਾਨ ਹੈ। ਮੇਰੇ ਨਾਲ ਗੁਰੂ ਮਾਂ ਬੈਠੇ ਸਾਡੇ, ਇਹਨਾਂ ਕੋਲ ਕਿੰਨੀ ਸੁਰੱਖਿਆ ਹੈ? ਕੱਲ੍ਹ ਇਹ ਤਾਂ ਸੁਰੱਖਿਆ ਨਹੀਂ ਮੰਗਦੇ, ਪਰ
ਜੀਰੀ ਹਰ ਸੀਜ਼ਨ ਦੇ ਵਿੱਚ ਦਿੰਦੇ ਆ ਲੰਗਰ ਦੀ ਵਿਵਸਥਾ ਚਲਾਉਣ ਵਾਸਤੇ। ਆਪਣਾ ਜਿਹੜਾ ਇਹ ਲੰਗਰ ਹੈ, ਉਹ ਕਈ ਜਗ੍ਹਾ ਤੇ ਚੱਲ ਰਿਹਾ, ਗਗਰੇਟ ਚੱਲ ਰਿਹਾ, ਸਭ ਨੂੰ ਪਤਾ ਹੈ। ਇਸ ਵਾਰ ਤਿੰਨ ਤਰੀਕ ਤੋਂ ਅਸੀਂ ਇਹੀ ਲੰਗਰ ਜਿਹੜਾ ਹੈਗਾ ਆਪਣਾ ਜਵਾਲਾ ਜੀ ਵੀ ਚਾਲੂ ਕਰ ਰਹੇ ਹਾਂ। ਮੈਨੂੰ ਜਵਾਲਾ ਜੀ ਦਾ ਸਥਾਨ ਜਿਹੜਾ ਉਹ ਗੁਰੂ ਜੀ ਕੋਲੇ ਸੀਗਾ ਪਹਿਲਾਂ, ਹਿਮਾਚਲ ਵਾਲਾ ਕਾਂਗੜੇ ਦਾ ਜਿਹੜਾ ਸਥਾਨ ਸੀਗਾ ਉਹ ਪਹਿਲਾਂ ਗੁਰੂ ਜੀ ਸੀਗਾ ਕੋਲੇ ਸੀਗਾ, ਉਹ ਉੱਥੋਂ ਦੇ ਪੀਠਾਧੀਸ਼ਵਰ ਹੈ। ਉਸ ਤੋਂ ਬਾਅਦ ਹੁਣ ਅਖਾੜੇ ਨੇ ਉਹ ਸਥਾਨ ਜਿਹੜਾ ਮੈਨੂੰ ਦਿੱਤਾ।
ਉੱਥੇ ਅਸੀਂ ਤਿੰਨ ਤਰੀਕ ਤੋਂ ਇਹ ਜਿਹੜਾ ਸਾਵਣ ਦਾ ਚਾਲਾ ਚੱਲੂਗਾ, ਉੱਥੇ ਵੀ ਲੰਗਰ ਦੀ ਵਿਵਸਥਾ ਕਰ ਰਹੇ ਹਾਂ ਭਗਤਾਂ ਵਾਸਤੇ। ਸਵੇਰੇ ਦੋ ਘੰਟੇ ਤਿੰਨ ਘੰਟੇ ਚਾਹ ਚੱਲਿਆ ਕਰੂਗੀ, ਉਸ ਤੋਂ ਬਾਅਦ ਲੰਗਰ ਚੱਲਿਆ ਜਾਊਗਾ। ਗ੍ਰੇਟ ਲੰਗਰ ਚੱਲ ਰਿਹਾ ਆਪਣਾ ਤੇ ਪ੍ਰਤੀ ਦਿਨ ਲੰਗਰ ਚੱਲ ਰਿਹਾ, ਜਿਹਦੇ 'ਚ ਜਿਹੜੀ ਹੈਗੀ ਆ ਲੋਕਾਂ ਨੂੰ ਖਾਣ ਪੀਣ ਦੀ ਸੁਵਿਧਾ ਤੋਂ ਇਲਾਵਾ ਉੱਥੇ ਰਹਿਣ ਦੀ ਵੀ ਵਿਵਸਥਾ ਹੈ, ਪਾਣੀ ਹੋਰ ਸਭ ਕੁਛ। ਤੇ ਇੱਕ ਲਾਵਾਰਸ ਲਾਸ਼ਾਂ ਦਾ ਵੀ ਆਪਾਂ ਜਿਹੜਾ ਦਾਹ ਸੰਸਕਾਰ ਕਰਦੇ ਹਾਂ, ਉਸ ਪ੍ਰਸ਼ਾਸਨ ਜਿਹੜਾ ਸਾਡੇ ਐਂਬੂਲੈਂਸ ਵਾਲੇ ਮੁੰਡੇ ਨੂੰ ਫੋਨ ਕਰਦਾ ਤੇ ਉਹਦੇ ਉਹਨਾਂ ਦੀ ਜਿਹੜੀ ਹੈਗੀ ਆ ਸਹਿਯੋਗ ਜਿਹੜਾ ਉਹ ਸਾਡੀ ਸ਼ਿਵ ਸ਼ਕਤੀ ਲੰਗਰ ਚੈਰੀਟੇਬਲ ਟਰਸਟ ਕਰਦੀ ਹੈ।
ਜਿਹੜੇ ਇਹ ਲੰਗਰ ਹੈ ਜੀ ਸਾਰਾ
ਇਹ ਪ੍ਰੋਗਰਾਮ ਜਿਹੜਾ ਸਨਮਾਨ ਵਾਲਾ ਪਹਿਲੀ ਵਾਰ ਰੱਖ ਰਹੇ ਹਾਂ ਆਪਾਂ, ਤੇ ਅੱਗੇ ਤੋਂ ਇਹ ਜਿਹੜਾ ਪ੍ਰਕਾਸ਼ ਉਤਸਵ ਦਾ ਉਹਨਾਂ
ਦੀ ਗੱਲ ਹੋ ਰਹੀ ਹੈ, ਤੁਸੀਂ ਕਦੀ ਆਵਾਜ਼ ਨਹੀਂ ਉਠਾਓਗੇ ਵੀ ਬੱਚਿਆਂ ਨੂੰ ਥੋੜ੍ਹਾ ਜਿਹਾ ਰਮਾਇਣ ਦਾ ਵੀ ਕੋਈ ਪਾਠ ਪੜ੍ਹਾਇਆ ਜਾਵੇ, ਵੀ ਧਰਮ ਸਨਾ
ਬਿਲਕੁਲ ਮੇਰੇ ਮੇਰੇ ਆਪਣੇ ਮੈਂ ਤੁਹਾਨੂੰ ਦੱਸਣਾ ਚਾਹਾਂਗੀ, ਜਵਾਲਾ ਜੀ ਸਥਾਨ ਤੇ ਸਾਡੇ ਉੱਥੇ ਮੇਰੇ ਕੋਲੇ ਜਵਾਲਾ ਜੀ ਪੀਠਾਧੀਸ਼ਵਰ ਆ ਮੈਂ ਉੱਥੇ ਦੀ ਵੀ, ਉੱਥੇ ਜਵਾਲਾ ਜੀ ਦੇ ਸਥਾਨ ਤੇ ਸਾਡੇ ਕੋਲ ਵੀਹ ਬੱਚੇ ਹੈ, ਪੰਡਤ ਚਲਾ ਰਹੇ ਆ ਉਹ ਵਾਲਾ ਜਿਹੜਾ ਹੈਗਾ ਸਕੂਲ, ਲੇਕਿਨ ਉਹ ਬੱਚੇ ਸ਼ਾਮ ਨੂੰ ਆਪਣੇ ਵਾਲੇ ਸਥਾਨ ਤੇ ਆ ਕੇ ਲੋਕਾਂ ਨੂੰ ਗੀਤਾ ਪੜ੍ਹਾਉਂਦੇ ਆ, ਗੀਤਾ ਪੜ੍ਹਾਉਂਦੇ ਆ। ਕੱਲ੍ਹ ਨੂੰ ਰਮਾਇਣ ਵੀ ਪੜ੍ਹਾਵਾਂਗੇ ਆਪਾਂ, ਵਨ ਬਾਏ ਵਨ ਕਰਕੇ ਚੱਲਾਂਗੇ।
ਜਿਵੇਂ ਐਸ ਜੀ ਪੀ ਸੀ ਹੈ, ਕਾਫੀ ਸਾਰੇ ਸਕੂਲਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਦੱਸਿਆ ਵੀ ਜਾਂਦਾ, ਬੱਚਿਆਂ ਨੂੰ ਧਾਰਮਿਕ ਕਲਾਸਾਂ ਲਵਾਈ ਜਾਂਦੀਆਂ, ਲੇਕਿਨ ਸਨਾਤਨ ਧਰਮ ਵੱਲੋਂ ਕੋਈ ਉਹ
ਬਿਲਕੁਲ ਦੱਸਿਆ ਜਾਂਦਾ, ਲੇਕਿਨ ਅਸੀਂ ਕਿਉਂ ਨਹੀਂ ਮਤਲਬ ਉਹਦੇ ਵਾਸਤੇ ਆਪਾਂ ਆਪ ਪ੍ਰਯਾਸ ਕਰਦੇ ਹਾਂ? ਦੱਸੋ ਸਾਡਾ ਆਪਣਾ ਕੀ ਪ੍ਰਯਾਸ ਹੈ? ਆਪਾਂ ਘਰੇ ਸਵੇਰੇ ਬੱਚੇ ਨੂੰ ਛੇ ਵਜੇ ਉਠਾ ਕੇ ਕਹਿੰਦੇ ਹਾਂ ਚੱਲ ਮੰਦਰ ਚੱਲੀਏ। ਮੈਂ ਅੱਜ ਸਵੇਰੇ ਪੰਜ ਵਜੇ, ਤੁਸੀਂ ਆ ਮੇਰੇ ਕੋਲ ਇੱਥੇ ਬਹੁਤ ਸਾਰੇ ਮੇਰੇ ਆਪਣੇ ਬੱਚੇ ਖੜੇ ਹੋਣਗੇ, ਸਾਰੇ ਵੱਡੇ ਆ, ਕੋਈ ਛੋਟੇ ਨਹੀਂ। ਆਪਾਂ ਉਹਨਾਂ ਨੂੰ ਅੱਜ ਰਾਤ ਮੈਸੇਜ ਲਗਾਇਆ ਵੀ ਸਵੇਰੇ ਪੰਜ ਵਜੇ ਰੁਦਰੀ ਅਭਿਸ਼ੇਕ ਕਰਨਾ। ਯੰਗ ਹੈ ਸਾਰੇ, ਮੈਨੂੰ ਦੱਸਣ ਕਿੰਨੇ ਬੱਚੇ ਮੇਰੇ ਕੋਲ ਉੱਠ ਕੇ ਆਏ। ਆਪਾਂ ਬਾਕੀ ਤਾਂ ਗੱਲਾਂ ਬਹੁਤ ਦੂਰ ਦੀਆਂ ਕਰਦੇ ਹਾਂ ਕਿ ਅਸੀਂ ਮੌਲਿਕ ਜਿਹੜੀ ਆਪਣੀ ਸਿੱਖਿਆ ਹੈਗੀ ਉਹਨੂੰ ਅਸੀਂ ਖੁਦ ਗ੍ਰਹਿਣ ਕਰ ਰਹੇ ਹਾਂ, ਸਾਨੂੰ ਉਹ ਗ੍ਰਹਿਣ ਕਰਾਉਣ ਦੀ ਜ਼ਰੂਰਤ ਹੈ।
ਗੁਰੂ ਜੀ, ਅੱਜ ਦੇ ਪਹਿਲਾਂ ਦਿਨ ਬਾਰੇ ਤੁਸੀਂ ਥੋੜ੍ਹਾ ਜਿਹਾ ਦੱਸ ਦਿਓ। ਅੱਜ ਤੇਲ ਭਾਜੀ ਕੁਰਸੀ ਲੈ। ਹਾਂਜੀ, ਉੱਪਰ ਉੱਪਰ। ਗੁਰੂ ਜੀ, ਅੱਜ ਦੀ ਅੱਜ ਦੇ ਦਿਨ ਬਾਰੇ ਪਹਿਲਾਂ ਤੁਸੀਂ ਦੱਸ ਦਿਓ ਜੀ ਗੁਰੂ ਜੀ ਅੱਜ।
ਗੁਰੁਰ ਬ੍ਰਹਮਾ ਗੁਰੁਰ ਵਿਸ਼ਨੂੰ ਗੁਰੁਰ ਦੇਵੋ ਮਹੇਸ਼ਵਰਾ ਗੁਰੁਰ ਪਰਬ੍ਰਹਮਾ ਤਸਮੈ ਸ਼੍ਰੀ ਗੁਰੁਵੇ ਨਮः, ਤਸਮੈ ਸ਼੍ਰੀ ਗੁਰੁਵੇ ਨਮः।
ਜੈ ਮਹਾਕਾਲੀ, ਜੈ ਮਹਾਕਾਲ। ਮੈਂ ਜਗਤ ਗੁਰੂ ਭੁਵਨੇਸ਼ਵਰੀ ਆਨੰਦ ਗਿਰੀ, ਉੱਤਰਾਧਿਕਾਰੀ ਬ੍ਰਹਮਲੀਨ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ, ਧਰਮਾਧੀਸ਼ ਸ਼੍ਰੀ ਹਿੰਦੂ ਤਖਤ, ਸੰਤ ਪ੍ਰਮੁੱਖ ਅਖਿਲ ਭਾਰਤੀਆ ਹਿੰਦੂ ਸੁਰੱਖਿਆ ਸਮਿਤੀ, ਪ੍ਰਮੁੱਖ ਟਰੱਸਟੀ ਸ਼ਿਵ ਸ਼ਕਤੀ ਲੰਗਰ ਚੈਰੀਟੇਬਲ ਟਰਸਟ। ਅੱਜ ਸਾਡੇ ਪਰਮ ਪੂਜਨੀਆ ਗੁਰੂ ਜੀ ਬ੍ਰਹਮਲੀਨ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਦਾ ਪ੍ਰਗਟ ਉਤਸਵ ਹੈ। ਇਹ ਉਤਸਵ ਹਰ ਵਾਰ ਵੱਖ-ਵੱਖ ਜਗ੍ਹਾ ਤੇ ਭਗਤਾਂ ਦੇ ਸਹਿਯੋਗ ਨਾਲ ਮਨਾਇਆ ਜਾਂਦਾ ਸੀ। ਅੱਜ ਤੋਂ ਪਹਿਲਾਂ ਇੱਕ ਵਾਰ ਇਹ ਪਟਿਆਲੇ 'ਚ ਪ੍ਰੋਗਰਾਮ ਹੋਇਆ ਸੀ ਤੇ ਫਿਰ ਇਹ ਪ੍ਰੋਗਰਾਮ ਜਿਹੜਾ ਨਿਰਧਾਰਤ ਹੈ ਉਹ ਜ਼ੀਰਕਪੁਰ ਕਰ ਦਿੱਤਾ ਗਿਆ ਸੀ ਕਿ ਇਹ ਪ੍ਰੋਗਰਾਮ ਜ਼ੀਰਕਪੁਰ ਹੋਇਆ ਕਰੇਗਾ। ਲੇਕਿਨ ਉਹਨਾਂ ਦੇ ਸਥੂਲ ਰੂਪ ਵਿੱਚ ਜਾਣ ਤੋਂ ਬਾਅਦ ਅੱਜ ਉਹਨਾਂ ਦਾ ਦੂਸਰਾ ਪ੍ਰਕਾਸ਼ ਪੁਰਬ ਆਇਆ ਹੈ। ਜਿਹੜਾ ਪਹਿਲਾ ਆਇਆ ਸੀ ਉਸ ਦਿਨ ਉਹਨਾਂ ਦਾ ਸ਼ੋਡਸ਼ੀ ਭੰਡਾਰਾ ਰੱਖਿਆ ਗਿਆ ਸੀ ਤੇ ਉਸ ਦਿਨ ਬਹੁਤ ਵੱਡੀ ਗਿਣਤੀ ਦੇ ਵਿੱਚ ਸੰਤ ਸਮਾਜ ਨੇ ਆ ਕੇ ਉਹਨਾਂ ਨੂੰ ਸ਼ਰਧਾ ਦੇ ਸੁਮਨ ਭੇਂਟ ਕੀਤੇ ਸੀ। ਮੈਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਇਹ ਦੱਸ ਦੇਣਾ ਚਾਹੁੰਦੀ ਹਾਂ ਕਿ ਗੁਰੂ ਮਹਾਰਾਜ ਸੂਖਸ਼ਮ ਰੂਪ ਵਿੱਚ ਅੱਜ ਵੀ ਆਪਣੇ ਸਾਰੇ ਸਥਾਨਾਂ ਤੇ ਵਿਰਾਜਮਾਨ ਹਨ। ਜਗ੍ਹਾ ਜਗ੍ਹਾ ਲੋਕਾਂ ਨੂੰ ਉਹਨਾਂ ਦੇ ਦਰਸ਼ਨ ਹੋ ਰਹੇ ਹੈ। ਲੋਕਾਂ ਨੂੰ ਘਰੇ ਬੈਠਿਆਂ ਨੂੰ ਉਹ ਆਦੇਸ਼ ਵੀ ਕਰ ਰਹੇ ਹੈ। ਜਿਵੇਂ ਕਿ ਪਿਛਲੇ ਦਿਨਾਂ ਵਿੱਚ ਕਮੱਖਿਆ 'ਚ ਕਿਸੇ ਨੇ ਕਿਹਾ ਕਿ ਮੈਨੂੰ ਗੁਰੂ ਜੀ ਨੇ ਕਿਹਾ ਜੀ ਉੱਥੇ ਜਾਓ, ਕਮੱਖਿਆ ਜਾਓ ਤੁਸੀਂ। ਪਰਸੋਂ ਚੌਥੇ ਮੇਰੇ ਨਾਲ ਵੀ ਇੱਕ ਵਾਕਿਆ ਹੋਇਆ ਕਿ ਕੋਈ ਲੇਡੀ ਬੜੈਲ ਪਹੁੰਚ ਗਈ, ਫਾਜ਼ਿਲਕਾ ਤੋਂ ਸੀ, ਸੋਨੀਆ ਨਾਗਰਾ ਉਹਦਾ ਨਾਮ ਸੀ। ਉਹ ਉੱਥੇ ਮਾਰਕੀਟ 'ਚ ਘੁੰਮਦੀ ਰਹੀ, ਬਾਪੂ ਦੀ ਸਮਾਧੀ ਤੇ ਮੱਥਾ ਟੇਕਿਆ, ਉੱਥੋਂ ਉਹਨੂੰ ਨੰਬਰ ਮਿਲਿਆ ਗੁਰੂ ਜੀ ਦਾ। ਉਹ ਕੱਲ੍ਹ ਮੇਰੇ ਕੋਲੇ ਆਈ ਕਿ ਇਸ ਤਰ੍ਹਾਂ ਕਰਕੇ ਮੈਨੂੰ ਕਿਸੇ ਨੇ ਆਦੇਸ਼ ਕੀਤਾ ਕਿ ਕਾਲੀ ਜਿਹੜੀ ਆ ਗੁਰੂ ਤੋਂ ਬਗੈਰ ਨਹੀਂ ਕਹਿੰਦੇ ਚੱਲਦੀ। ਤੁਸੀਂ ਸਾਰੇ ਜਾਣਦੇ ਹੋ ਕਿ ਬ੍ਰਹਮਲੀਨ ਜਗਤ ਗੁਰੂ ਪੰਚਾਨੰਦ ਗਿਰੀ ਜੀ ਮਹਾਰਾਜ ਕਾਲੀ ਦੇ ਉਪਾਸਕ ਸੀ, ਕਾਲੀ ਸਾਡੀ ਇਸ਼ਟ ਦੇਵੀ ਹੈ।
ਤੇ ਉਹਨਾਂ ਨੇ ਉਹਨਾਂ ਦੀਆਂ ਤੰਤਰ ਸਾਧਨਾਵਾਂ, ਦਸ਼ ਮਹਾਵਿਦਿਆ ਜਿਹੜਾ ਪੀਠ ਹੈ ਸਾਡਾ ਕਾਮਾਖਿਆ, ਉੱਥੋਂ ਦੇ ਉਹ ਪੀਠਾਧੀਸ਼ਵਰ ਸੀ। ਤੇ ਅੱਜ ਉਹਨਾਂ ਦੀ ਜਿਹੜੀ ਇਹ ਸਾਰੀ ਸੇਵਾ ਹੈ, ਉਸ ਦਾ ਸਾਰਾ ਦਾਇਤਵ ਸਾਡੇ ਤੇਰਾਂ ਅਖਾੜਿਆਂ ਨੇ, ਪੰਜਾਬ ਦੇ ਸਾਰੇ ਮੰਡਲਾਂ ਨੇ ਪਿਛਲੀ ਸ਼ੋੜਸ਼ੀ ਭੰਡਾਰੇ ਤੇ ਮੈਨੂੰ ਦਿੱਤਾ ਸੀ। ਅੱਜ ਇਹ ਜਿਹੜਾ ਪ੍ਰੋਗਰਾਮ ਚੱਲ ਰਿਹਾ ਹੈ, ਇਹਦੇ 'ਚ ਅਸੀਂ ਕੁਛ ਨਵਾਂ ਕਰਨ ਦਾ ਪ੍ਰਯਾਸ ਕੀਤਾ, ਕਿਉਂਕਿ ਜਿਹੜੀ ਸ਼ਿਵ ਸ਼ਕਤੀ ਲੰਗਰ ਚੈਰੀਟੇਬਲ ਟਰਸਟ ਹੈ, ਉਹ ਸਿਰਫ ਲੰਗਰ ਦਾ ਹੀ ਕੰਮ ਨਹੀਂ ਕਰਦੀ। ਉਹਦੇ ਵਿੱਚ ਐਂਬੂਲੈਂਸ ਫ੍ਰੀ ਚਲਾਈ ਜਾਂਦੀ ਹੈ, ਲੋਕਾਂ ਨੂੰ ਫ੍ਰੀ ਦਵਾਈਆਂ ਦਿੱਤੀਆਂ ਜਾਂਦੀਆਂ। ਮਹਾਰਾਜ ਜੀ ਜਾਣ ਤੋਂ ਇੱਕ ਮਹੀਨਾ ਪਹਿਲਾਂ ਡਿਸਪੈਂਸਰੀ ਖੋਲ੍ਹ ਕੇ ਗਏ ਸੀ ਤੇ ਅੱਜ ਉਹਨਾਂ ਦੇ ਇਸ ਪ੍ਰਕਾਸ਼ ਪਰਵ ਤੇ ਸਭ ਤੋਂ ਪਹਿਲਾਂ ਸਵੇਰੇ ਰੁਦਰ ਅਭਿਸ਼ੇਕ ਕੀਤਾ ਗਿਆ, ਉਸ ਤੋਂ ਬਾਅਦ ਸੁੰਦਰਕਾਂਡ ਦਾ ਪਾਠ ਹੋਇਆ। ਹੁਣ ਮੈਡੀਕਲ ਕੈਂਪ ਚੱਲ ਰਿਹਾ। ਸਾਡੇ ਬਹੁਤ ਹੀ ਗੁਰੂ ਜੀ ਦੇ ਵੀ ਅਜੀਜ਼ ਸੀ ਇਹ ਡਾਕਟਰ ਰਜੇਸ਼, ਉਹਨਾਂ ਨੇ ਸਪੈਸ਼ਲ ਸਰਕਾਰੀ ਨੌਕਰੀ ਤੇ ਹੈ, ਲੇਕਿਨ ਉਹਨਾਂ ਨੇ ਛੁੱਟੀ ਲਈ ਹੈ ਇਸ ਵਾਸਤੇ ਕਿ ਅੱਜ ਗੁਰੂ ਜੀ ਦਾ ਪ੍ਰਕਾਸ਼ ਪੁਰਬ ਹੈ, ਮੈਂ ਸੇਵਾ ਲਾਉਣੀ ਹੈ। ਬਹੁਤ ਸੁਭਾਗਿਆ ਦੀ ਗੱਲ ਹੈ। ਮੇਰੀ ਸਾਰੇ ਪਹਿਲਾਂ ਤਾਂ ਬੱਚਿਆਂ ਨੂੰ ਅੱਜ ਦੇ ਪ੍ਰਕਾਸ਼ ਪੁਰਬ ਤੇ ਬਹੁਤ ਬਹੁਤ ਆਸ਼ੀਰਵਾਦ, ਤੇ ਗੁਰੂ ਜੀ ਇਸੇ ਤਰ੍ਹਾਂ ਕੋਟੀ ਕੋਟੀ ਆਸ਼ੀਰਵਾਦ ਸਭ ਨੂੰ ਦਿੰਦੇ ਰਹਿਣ। ਇਹ ਸਾਰੇ ਬੱਚੇ ਇਸੇ ਤਰ੍ਹਾਂ ਇਸ ਸਥਾਨ ਤੇ ਆਉਂਦੇ ਰਹਿਣ ਤੇ ਉਹਨਾਂ ਨੂੰ ਨਤਮਸਤਕ ਹੁੰਦੇ ਰਹਿਣ। ਦੂਸਰਾ,
ਮਾਤਾ ਜੀ, ਇੱਕ ਵਿਅਕਤੀ ਵੱਲੋਂ ਰਮਾਇਣ ਦੇ ਵਿੱਚ ਬੜੇ ਗਲਤ ਜਿਹੜੇ ਸ਼ਬਦ ਯੂਜ਼ ਕੀਤੇ ਗਏ ਨੇ, ਉਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਕਿਉਂਕਿ ਕੱਲ ਹਿੰਦੂਤਵ ਜਿਹੜੇ ਲੋਕਾਂ ਵੱਲੋਂ ਜੋੜੀਆਂ ਭੱਟੀਆਂ ਦੇ ਵਿੱਚ ਇੱਕ ਅ, ਅ, ਭੁੱਖ ਹੜਤਾਲ ਦੀ ਕਾਲ ਕੀਤੀ ਗਈ ਹੈ, ਉਸ ਨੂੰ ਕਿਸ ਤਰ੍ਹਾਂ ਦੇਖੋਗੇ?
ਸਾਡੇ ਸਨਾਤਨ ਦੇ ਵਿੱਚ ਪਹਿਲਾਂ ਤਾਂ ਸਨਾਤਨ ਨੂੰ ਸਿਖਾਉਣ ਦੀ ਲੋੜ ਹੈ। ਮੈਂ ਇਹ ਕਹੂੰਗੀ, ਸਿਖਾਉਣ ਦੀ ਲੋੜ ਹੈ। ਕਿਉਂ ਸਿਖਾਉਣ ਦੀ ਲੋੜ ਹੈ? ਅਸੀਂ ਬੱਚਿਆਂ ਨੂੰ ਮੰਦਰ ਜਾਣਾ ਸਿਖਾਉਂਦੇ ਹੀ ਨਹੀਂ, ਕਿਉਂਕਿ ਸਾਡੀ ਸਾਰੀ ਵਿਵਸਥਾ ਜਿਹੜੀ ਹੈਗੀ ਹੈ, ਸਾਡੀ ਸਾਰੀ ਦਿਨਚਰਿਆ ਵਿਗੜ ਚੁੱਕੀ ਹੈ। ਸਵੇਰੇ ਦਸ ਵਜੇ ਉੱਠਣ ਦਾ ਸਾਡਾ ਟਾਈਮ ਹੈ, ਤਾਂ ਉੱਠ ਕੇ ਕਦੋਂ ਜਾਵਾਂਗੇ, ਕਿੱਥੇ ਜਾਵਾਂਗੇ? ਮੇਰਾ ਆਪਣਾ ਇੱਕ ਵਿਚਾਰ ਹੈ ਕਿ ਅਸੀਂ ਬਹੁਤ ਜਲਦ ਇੱਥੇ ਹੀ ਗੁਰੂ ਜੀ ਦੇ ਨਾਮ ਤੇ ਸ਼੍ਰੀ ਪੰਚਾਨੰਦ ਗਿਰੀ ਬੇਸਿਕ ਸਨਾਤਨ ਸਿੱਖਿਆ ਦਾ ਇੱਕ ਸਕੂਲ, ਪਰਸੋਂ ਹੀ ਮੇਰੀ ਗੱਲ ਹੋ ਰਹੀ ਸੀ ਕਿਸੇ ਨਾਲ, ਖੋਲ੍ਹਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਬੱਚੇ ਆਪਣੇ ਆਪਣੇ ਸਕੂਲਾਂ 'ਚ ਪੜ੍ਹਨ। ਸਾਨੂੰ ਉਹਨਾਂ ਦੀ ਇੱਥੇ ਸਾਨੂੰ ਉਹਨਾਂ ਨੂੰ ਬੁਲਾਉਣ ਦੀ ਜ਼ਰੂਰਤ ਨਹੀਂ, ਲੇਕਿਨ ਉਹਨਾਂ ਦੇ ਪੇਰੈਂਟਸ ਬਹੁਤ ਵਧੀਆ ਵਧੀਆ ਢੰਗ ਨਾਲ ਬਹੁਤ ਅੱਛੇ ਜਿਹੜੇ ਸੰਸਕਾਰਾਂ ਦੇ ਵਿੱਚ ਹੋਇਆ ਕਰੇਗਾ, ਤਾਂ ਕਿ ਸਨਾਤਨ ਦੀ ਜਿਹੜੀ ਉਹਨਾਂ ਦੀ ਪਰੰਪਰਾ ਚਲਾਈ ਹੋਈ ਹੈ ਉਹ ਚੱਲਦੀ ਰਹੇ।
ਨਾਰਾਇਣ ਕਾਲੀ ਮਾਤਾ ਦੀ।